ਕਿੰਨਾ ਸਕੂਨ ਮਿਲਦਾ ਯਾਰ ਹਨਾ ਇਹ ਚੀਜ਼ਾਂ ਦੇਖ ਕੇ। ਯਾਰ ਦੇਖੋ ਹਨਾ, ਆਹ ਚੀਜ਼ ਦੇਖਣ ਵਾਲੀ ਆ ਨਾ। ਜਿਹੜੇ ਵੀ ਇੱਧਰ ਆਉਂਦੇ ਆ ਇੱਕ ਵਾਰੀ ਆ ਕੇ ਜ਼ਰੂਰ ਦੇਖ ਕੇ ਜਾਇਓ।
ਐ ਬਾੜ ਬਣਾ ਕੇ ਆਹ ਥਾਂ ਚੱਲਣ ਵਾਸਤੇ, ਘੋੜਿਆਂ ਵਾਸਤੇ ਬਣਾਇਆ ਗਿਆ ਸੀ। ਆਹ ਅੱਡ ਸੀ, ਆਹ ਆਹ ਢਹਿ ਗਿਆ ਇੱਥੇ ਵੀ।
ਹੂੰ ਪੁਰਾਣਾ ਵੀ ਮੁਗਲਾਂ ਦਾ ਹਨਾ ਕਹਿੰਦੇ। ਚਲੋ ਦੇਖਦੇ ਆ ਜਾ ਕੇ।
ਹਾਂ ਹੈਗੀਆਂ। ਲੋਕੀ ਕਹਿੰਦੇ ਬਾਹਲਾ ਮਾੜਾ, ਹਾਂ ਹੈਗੀਆਂ। ਲੋਕੀ ਕਹਿੰਦੇ ਅੜਬੇ ਤੂੰ।
ਕੀ ਹਾਲ ਚਾਲ ਆ ਮਿੱਤਰੋ, ਤੁਹਾਡਾ ਸਵਾਗਤ ਹੈ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਤਰੀਕ ਪੰਜ ਜੁਲਾਈ ਤੇ ਦਿਨ ਸ਼ੁੱਕਰਵਾਰ। ਆਪਾਂ ਰਾਤ fatehgarhsahib ਸੀਗੇ, ਤੁਹਾਨੂੰ ਵਲੌਗ 'ਚ ਤੁਸੀਂ ਪਿਛਲੇ 'ਚ ਦੇਖ ਹੀ ਲਿਆ ਹੋਊਗਾ, ਤੇ ਜਿਨ੍ਹਾਂ ਨੇ ਨਹੀਂ ਦੇਖਿਆ ਤੇ ਜਾ ਕੇ ਦੇਖ ਵੀ ਸਕਦੇ ਹੋ, ਆਪਣੇ ਚੈਨਲ ਤੇ ਵਲੌਗ ਆਪਾਂ ਅਪਲੋਡ ਕਰ ਦਿੱਤਾ ਆ। ਤੇ ਅੱਜ ਆਪਾਂ ਤਿਆਰ ਹੋ ਗਏ ਸੀਗੇ, ਆਪਾਂ ਅੱਜ ਮੱਥਾ ਟੇਕਣਾ fatehgarhsahib, ਤੁਹਾਨੂੰ ਸਾਰਾ ਕੁਝ ਵਿਊ ਦਿਖਾਵਾਂਗੇ। ਆਪਾਂ ਪਿੰਡ ਨੂੰ ਵੀ ਜਾਣਾ ਤੇ ਆਪਾਂ ਬਸ ਆਪਣਾ ਸਮਾਨ ਪਿਆ ਸੀਗਾ ਉਧਰ, ਸਮਾਨ ਆਪਾਂ ਰੱਖ ਕੇ ਗੱਡੀ 'ਚ ਤੇ ਚੱਲਦੇ ਆ ਫਿਰ ਗੁਰੂ ਘਰ ਕਿੰਨੀ। ਸਵੇਰ ਦੀ ਮਿੱਤਰੋ ਚਾਹ ਗੁਰੂ ਘਰ ਦੀ। ਆਹ ਸਾਰਾ ਇਤਿਹਾਸ ਲਿਖਿਆ ਹੋਇਆ ਹਨਾ, ਦੇਖ ਸਕਦੇ ਹੋ। ਠੰਡਾ ਬੁਰਜ ਤੇ ਅਸੀਂ ਮੱਥਾ ਟੇਕ ਲਿਆ। ਆਹ ਦੇਖ ਲਓ ਮਿੱਤਰੋ ਕਿੰਨਾ ਸੋਹਣਾ ਯਾਰ ਹਨਾ, ਮੈਂ ਪਹਿਲੀ ਵਾਰ ਆਇਆ ਇੱਧਰ। ਹੁਣ ਆਪਾਂ ਇੱਧਰ ਚੱਲਣਾਗਾ, ਮੱਥਾ ਟੇਕ ਕੇ ਸਾਰੇ ਗੁਰੂ ਘਰਾਂ ਚ ਹਨਾ ਮੱਥਾ ਟੇਕਾਂਗੇ। ਵਧੀਆ ਯਾਰ, ਬਹੁਤ ਸੋਹਣਾ। ਤੇ ਜਦੋਂ ਚਾਰ ਸਾਹਿਬਜ਼ਾਦਿਆਂ ਦਾ ਹਨਾ ਸ਼ਹੀਦੀ ਦਿਹਾੜਾ ਹੁੰਦਾ, ਉਦੋਂ ਬਹੁਤ ਇਕੱਠ ਹੁੰਦਾ ਇੱਥੇ ਹਨਾ, ਤੁਸੀਂ ਦੇਖਦੇ ਹੋਵੋਗੇ ਵੀਡੀਓ 'ਚ। ਤੇ ਦੇਖੋ ਬਹੁਤ ਸੋਹਣਾ ਲੱਗ ਰਿਹਾ ਯਾਰ ਹਨਾ ਸਰੋਵਰ। ਦੇਖ ਲਓ ਮਿੱਤਰੋ, ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਸਥਾਨ ਇੱਧਰ ਹੈ ਨੀਚੇ ਹਨਾ। ਬਾਬਾ ਕਿਰਪਾਲ ਸਿੰਘ ਜੀ ਦਾ।
ਯਾਰ ਆਪਾਂ fatehgarhsahib ਮੱਥਾ ਟੇਕ ਕੇ ਇੱਧਰ ਉਹ ਗੁਰੂ ਘਰ ਹੈ ਜਿੱਧਰ ਬਾਬਾ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਸ਼ਹੀਦ ਹੋਏ ਸੀਗੇ ਹਨਾ, ਤੁਸੀਂ ਦੇਖ ਹੀ ਲਿਆ ਕਲਿੱਪਾਂ 'ਚ। ਤੇ ਇੱਧਰ ਆਪਾਂ ਰੂਮ ਲਿਆ ਸੀਗਾ ਹਨਾ, ਆਦੇ ਨਿਵਾਸ। ਤੇ ਹੁਣ ਅੱਗੇ ਚੱਲਦੇ ਆਂ। ਕਿੱਥੇ ਜਾਣਾ ਹੁਣ? ਜਹਾਜ਼ ਹਵੇਲੀ
ਆ ਉਵੇਂ ਹੀ ਪਿਆ ਬਈ, ਆਹ ਚੀਜ਼ ਪਈ ਆ ਪੁਰਾਣੀ।
ਕਿੱਥੇ?
ਆਹ ਦੇ ਜਮਾ ਪੁਰਾਣੀ ਆ, ਸਾਹਮਣੇ ਉਵੇਂ ਢੇਰੀ ਆ।
ਆ ਦੇਖੋ, ਚੈੱਕ ਕਰੋ। ਸਹੀ ਗੱਲ ਆ ਨਾ। ਚਲੋ ਅੰਦਰ ਜਾ ਕੇ ਦਿਖਾਉਣੇ ਤੁਹਾਨੂੰ।
ਕਿਵੇਂ?
ਆਹ ਸੀ ਮਿੱਤਰੋ ਬਹੁਤ ਹੀ ਪੁਰਾਣੀ ਹਵੇਲੀ ਹਨਾ ਟੋਡਰਮੱਲ ਦੀ। ਉਵੇਂ ਹੀ ਪਈ ਹੈ ਯਾਰ, ਮਤਲਬ ਹਜੇ ਤਾਂ ਇੱਟਾਂ ਦੇਖੋ ਪੁਰਾਣੀਆਂ ਹਨਾ।
ਆਹ ਦਬ ਆਹ ਪਹਿਲੀ ਮੰਜ਼ਿਲ ਹੈ, ਦੂਜੀ, ਤੀਸਰੀ, ਚੌਥੀ।
Old room, first room.
ਸੱਤ ਕੋਠੜੀ ਉਹ ਇੱਥੇ ਹੀ ਆਹ ਵਾਧੂ ਪਈ ਹੋਈ ਹੈਗੀ ਆ।
ਆ ਥੱਲੇ
ਆਹ ਦੇਖ ਵਾਧੂ ਆਹ ਚੀਜ਼ਾਂ ਬਣਾਉਂਦੇ ਪਹਿਲਾਂ ਇੱਥੇ।
ਆ ਦੇਖੀ, ਆ ਵੀ ਚੀਜ਼ ਯਾਰ ਬਾਈ
ਆਹ ਐਡਾ ਐਡਾ ਉੱਚਾ ਹੋ ਗਿਆ।
ਆ ਤਾਂ ਹੁਣ ਲਾਈ ਹੋਊਗੀ। ਓਕੇ।
ਜਾਂ ਖੜਾਉਣ ਵਾਸਤੇ ਲਾਈ।
ਆਹ ਦੇ ਐਡੀ ਐਡੀ ਆ।
ਹੂੰ
ਆਹ
ਆ ਮੋਹਰਾ ਕਿਵੇਂ ਹੋਏ?
ਇਹ ਚੀਜ਼ ਰੋਸ਼ਨੀ ਵਾਸਤੇ ਬਣਾਇਆ ਹੋਇਆ।
ਰਸੋਈ ਹੈ ਓਏ, ਰਸੋਈ ਹੈ ਨਾ, ਰਸੋਈ ਘਰ।
ਦੇਖਿਆ
ਹੂੰ
ਇਹਦਾ
ਯਾਰ ਨਾਟਦਾ ਦੇਖ ਨਾ।
ਨਾਟ ਤਾਂ ਆਹ ਜੀ ਆਹ ਹਾਂ।
ਆ ਮੂਰਤੀ ਮੂਰਤੀਆਂ ਕਿੱਥੋਂ ਆਈ ਸੀ?
ਵਰਲਡ ਵਿਊ ਕਿਵੇਂ ਕਾਦੀ ਹੋਈ ਜਾਂਦੀ ਖੋਜ?
ਐਵੇਂ ਸੀ ਜਿਵੇਂ ਇੱਧਰ ਸੀ, ਐਂ ਬਾੜ ਬਣਾ ਕੇ ਆਹ ਥਾਂ ਚੱਲਣ ਵਾਸਤੇ ਘੋੜਿਆਂ ਵਾਸਤੇ ਬਣਾਇਆ ਗਿਆ ਸੀ। ਆਹ ਅੱਡ ਸੀ, ਆਹ ਆਹ ਢਹਿ ਗਿਆ। ਇੱਥੇ ਵੀ ਅੱਗੇ ਇੱਕ ਦੋ, ਦੋ ਮੰਜ਼ਲੀ ਹਵੇਲੀ ਸੀ, ਇੱਥੇ ਪੰਜ ਮੰਜ਼ਲੀ ਹਵੇਲੀ ਸੀ।
ਹੂੰ ਹੂੰ
ਜਹਾਜ਼ ਦੇ ਥੱਲੇ ਅੱਧੀ ਅੱਧੀ ਜਿਵੇਂ ਕਹਿੰਦਾ ਪਾਣੀ ਵਿੱਚ ਜਹਾਜ਼ ਡੁੱਬ ਕੇ ਚੱਲਦਾ, ਉਹ ਤਹਿਖਾਨੇ ਦੇ ਵਿੱਚ ਹਵੇਲੀ ਥੱਲੇ ਸੀ, ਤਹਿਖਾਨੇ ਸੀ ਜਿਹੜੇ ਸਾਰੇ ਖੁੱਲੇ ਸੀ, ਬਾਕੀ ਉਹਦੇ ਉੱਤੇ ਹਵੇਲੀ ਸੀ। ਉਹ ਚੀਜ਼ਾਂ
ਆਹ ਪਹਿਲਾਂ ਵਿਊ ਤੇ ਜਦੋਂ ਕੰਮ ਹੋਇਆ ਸੀ ਫਿਰ ਪ੍ਰੈਜ਼ੈਂਟ ਵਿਊ ਨਕਸ਼ਾ।
ਐ ਐ
ਹੂੰ ਹੂੰ ਹਾਂ,
ਆਏ ਇਹ ਸਾਰੇ ਕਮਰੇ ਦੂਜੀ ਮੰਜ਼ਿਲ ਦੇ ਉੱਤੇ ਐਂ ਬਣਾਇਆ ਗਿਆ ਸੀ।
ਤੀਜੀ ਆ ਇਹ,
ਆਹ ਦੂਸਰੀ ਮੰਜ਼ਿਲ ਦਾ ਫਲੋਰ, ਤੀਸਰੀ ਮੰਜ਼ਿਲ, ਚੌਥੀ ਮੰਜ਼ਿਲ।
ਫਿਰ ਚੌਥੀ। ਹੂੰ
ਆ ਚਿਮਨੀਆਂ ਸਾਰੀਆਂ ਚਿਮਨੀਆਂ ਬਣਾ ਕੇ ਲਾਈਆਂ ਗਈਆਂ ਉਸ ਟਾਈਮ।
ਹੂੰ ਇੱਥੇ ਵੀ ਕਮਰੇ ਸੀ ਥੱਲੇ ਯਾਰ। ਯਾਰ ਦੇਖੋ ਹਨਾ, ਆਹ ਚੀਜ਼ ਦੇਖਣ ਵਾਲੀ ਆ ਨਾ। ਜਿਹੜੇ ਵੀ ਇੱਧਰ ਆਉਂਦੇ ਆ, ਇੱਕ ਵਾਰੀ ਆ ਕੇ ਜ਼ਰੂਰ ਦੇਖ ਕੇ ਜਾਇਓ ਹਨਾ। ਸਾਰਾ ਕੁਝ ਇੱਥੇ ਲਿਖਿਆ ਹੋਇਆ ਹੈਗਾ। ਤੇ ਉਹ ਇੱਧਰ ਖੜੇ ਆ ਚੋਬਰ। ਹੁਣ ਅੱਗੇ ਵੀ ਚੱਲਦੇ ਆ। ਆਹ ਦੇਖੋ ਪੁਰਾਣਾ ਵੀ ਮੁਗਲਾਂ ਦਾ ਹਨਾ ਕਹਿੰਦੇ, ਦੇਖਦੇ ਆ ਜਾ ਕੇ। ਹੋਰ ਜੀ ਠੀਕ ਹੈ ਜੀ। ਹੈਗਾ ਨੀਚੇ ਕੇ ਖੇਤ ਦੇਖੋ ਯਾਰ ਹਨਾ, ਕਿੰਨਾ ਸੋਹਣਾ। ਆਹ ਦੇਖੋ, ਆਹ ਵੀ ਪੁਰਾਣਾ ਜੋ ਹੈ ਮੁਗਲਾਂ ਨੇ ਬਣਾਇਆ ਹੋਇਆ ਸੀਗਾ ਆਹ ਵੀ, ਤੇ ਜਿੱਥੇ ਅਸੀਂ ਖੜੇ ਆ ਉੱਥੇ ਵੀ ਹਨਾ।
ਬਾਕੀ ਆ
ਹੂੰ
ਇਹ ਚਾਰ ਹਜ਼ਾਰ ਰੁਪਏ ਜੁਰਮਾਨਾ ਹੈਗਾ ਇਹਨਾਂ ਦਾ। ਇਹ ਇਹ ਚੀਜ਼ ਢਾਉਣ ਦਾ ਚਾਰ ਹਜ਼ਾਰ ਰੁਪਏ ਢਾਉਣ ਸੀ।
ਅੱਛਾ,
ਤਿੰਨ ਸਾਲ ਦੀ ਕਰਾਂ
ਹੂੰ
ਰਾਮ ਤੋਂ ਰਾਹ ਦੇ ਅੰਦਰ ਠੰਡੀ ਬਣੀ ਰਹਿੰਦੀ ਹੈ, ਵੀ ਕਿਵੇਂ ਪੱਥਰ ਸਾਰਾ
ਸਹੀ ਗੱਲ ਆ ਓਏ, ਹਨਾ? ਹਾਂ
ਏਰੀਆ ਸੀ ਨਾ, ਹਵਾ ਕਿੱਡੀ ਤਕੜੀ ਆਉਂਦੀ ਸੀ।
ਸਹੀ ਗੱਲ ਆ, ਹਨਾ? ਕਿਵੇਂ ਆ ਲਿਖ ਕੇ ਜਾਂਦੇ ਆ ਲੋਕ ਯਾਰ, ਆ ਦੇਖੋ ਆਰ ਡੀ ਐਸ ਇਹ
ਤੈਨੂੰ ਤਾਂ ਪੈਕੇਟ ਆਪਣਾ ਪਊਗਾ।
ਬਾਲੀ ਵੱਡੀ ਚੀਜ਼ ਵੀ ਆ ਯਾਰ, ਹਨਾ? ਐ ਇੱਕੋ ਜਿਹੀ ਹੈ ਕਿ ਤਕੜੀ ਚੀਜ਼ ਬਣਾਈ ਹੋਈ ਹੈ। ਟਾਈਮ ਤਕੜੀਆਂ ਚੀਜ਼ਾਂ,
ਰਗੜਾਈ ਵਾਲਾ ਸਿਸਟਮ ਹੀ ਹੈ।
ਸਹੀ ਗੱਲ, ਤਕੜੀਆਂ ਚੀਜ਼ਾਂ ਹੈਂ। ਸਹੀ ਗੱਲ, ਜਮਾਂ ਜਮਾਂ ਬਹੁਤ ਟਾਈਮ ਬਹੁਤ ਲੱਗ ਗਿਆ ਯਾਰ, ਕਿੱਡੀ ਵੱਡੀ ਚੀਜ਼ ਬਣਾਉਣ। ਓਏ ਆਪਣੇ ਕੋਠੀਆਂ ਬਣਾਉਣ ਤੇ ਕਿੰਨਾ ਕਿੰਨਾ ਚਿਰ ਲੱਗ ਜਾਂਦਾ, ਇਹਦਾ ਚੀਜ਼ ਹੀ।
ਜਾਣ ਨੂੰ ਤਾਂ ਕੁਛ ਮਿਲਦਾ ਨਹੀਂ, ਸਸਤੇ ਬਣੀ ਜਾਂਦਾ ਦੁੱਧ ਪੀਣ ਜਿਹੜਾ ਜੀ ਕਰਦਾ ਚੱਲ ਜਾਓ ਉੱਥੇ, ਬਹੁਤ ਜਾਂਦੇ ਆ ਉਹ ਸਸਤੇ ਨਹੀਂ।
ਮਾਝੇ ਦਾ ਰੰਗ
ਮਾਝੇ ਦੀ ਬਣੀ ਹੋਈ ਆ।
ਇੱਥੇ ਹੋਣੀ ਆ ਯਾਰ।
ਆਹ ਚੀਜ਼ ਨਾਲ ਆਉਂਦੇ ਆਉਂਦੇ ਉਹਨਾਂ ਦੀ ਹੈ। ਆਹ ਹੁਣ ਆਪਾਂ ਮੋਟਰ ਵਾਲਾ ਤੇ
ਹੂੰ
ਅੰਦਰ ਦੇਖ ਤੂੰ, ਬਾਜ਼ਾਰ ਲੱਗਿਆ ਵਾ ਚੰਗਾ ਭਾਵੇਂ ਗੁਰਦੁਆਰਾ ਵਾਂਗੂ ਆਪਣੇ ਉਹ ਕਰਦੇ ਹੁੰਦੇ ਬਾਜ਼ਾਰੇ ਆ ਜਾਂਦੇ, ਉਹ ਚੀਜ਼ ਉਦੋਂ ਆ।
ਹੂੰ ਆ ਦੇਖ ਲਓ ਯਾਰ ਮਸਜਿਦ ਹਨਾ, ਇਹਦੇ ਸਾਹਮਣੇ ਗੁਰੂ ਘਰ। ਆ ਦੇਖ ਲਓ, ਸਾਰਾ ਉਰਦੂ ਚ ਲਿਖਿਆ ਹੋਇਆ ਜਿਹੜਾ ਹਨਾ। ਪੁਰਾਣੀਆਂ ਚੀਜ਼ਾਂ ਲਿਖੀਆਂ ਹੋਈਆਂ ਇੱਥੇ, ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਹਨਾ। ਦੇਖੋ ਸਾਰਾ ਕੁਝ। ਆ ਦੇਖੋ ਵਾਹਿਗੁਰੂ। ਇਹਨਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਇਹ ਆਹ ਲਿਖਿਆ ਹੋਇਆ ਸਾਰਾ ਕੁਛ ਹਨਾ। ਤੇ ਪਾਵਨ ਗਲਾਸ ਹੈ ਪੜ੍ਹ ਸਕਦੇ ਹੋ। ਕਿੰਨਾ ਸਕੂਨ ਮਿਲਦਾ ਯਾਰ ਹਨਾ ਚੀਜ਼ਾਂ ਦੇਖ ਕੇ, ਦੇਖਣ ਯੋਗ ਹੈ ਇੱਥੇ। ਆਪਾਂ ਕਿਲੇ ਵਗੈਰਾ ਸਾਰੇ ਦੇਖ ਲਏ ਸੀਗੇ ਹਨਾ, ਤੇ ਆਪਾਂ ਹੁਣ fatehgarhsahib ਜੋ ਗੁਰੂ ਘਰ ਹੈ ਉੱਥੇ ਆਪਾਂ ਦੁਬਾਰੇ ਆ ਗਏ ਸੀਗੇ, ਲੰਗਰ ਛਕ ਲਿਆ ਤੇ ਹੁਣ ਚੱਲਦੇ ਆਂ ਬਸ ਪਿੰਡ ਵੱਲ ਨੂੰ। ਵੀ ਆ ਜਾਓ।
ਕੱਲੀ ਜੱਟ ਪਾਣੀ ਤੇ ਆਉਣੀ ਹੈ।
ਨਹੀਂ।
ਹੈਂ ਓਏ, ਪਾਣੀ ਕੱਢਣ ਵਾਲਾ ਗਟਰ ਗੁਟਰ ਐ ਪਾਈਪਾਂ ਪੂਪਾਂ ਕੁਝ ਵੀ।
ਔਰ ਪਾਣੀ ਦੇ ਖਿਲਾਫ ਆ ਭੈਣ ਚੋਦ ਪਾਣੀ
ਭੈਣ ਦੀ ਫੁੱਟ ਨਾ ਗੱਡੀਆਂ ਨੂੰ ਪਾਣੀ ਵੇਖੀ ਆਪ ਸਿੱਧੇ ਨਹੀਂ ਕਰਦੇ।
ਇਹ ਤੇਰਾ ਮੋਟਰਸਾਈਕਲ ਖੜਦਾ ਜੀ।
ਮੈਂ
ਆਹ ਤਾਂ ਦੇਖ,
ਜਮਾਂ ਹੀ ਹੋਇਆ ਨਾ।
ਆਪਣੀ ਗੱਡੀ ਤਾਂ ਡੁੱਬ ਗਈ ਓਏ।
ਪਾਣੀ ਪਾਣੀ ਪਾ ਤੇਰੀ ਨੂੰ
ਪਾਣੀ ਪਾਣੀ ਧੱਕਦਾ ਓਏ ਵਾਪਸ।
ਕਿਸੇ ਕੋਲ ਨਹੀਂ ਬੈਠਾ ਸੀ, ਆਹ ਤਾਂ ਖੜੀ ਗਈਆਂ। ਖੜਨੇ ਆ, ਟੱਪੀ ਨੀ।